ਰਾਜ ਮੰਤਰੀ ਦਾ ਅਹੁਦਾ ਤੁਹਾਡੇ ਕੋਲ ਆ ਚੁੱਕਾ ਆ, ਮਸੀਹ ਭਾਈਚਾਰੇ ਲਈ ਪਹਿਲ ਦੇ ਆਧਾਰ ਦੇ ਉੱਤੇ ਕਿਹੜਾ ਕੰਮ ਕਰਨਾ ਚਾਹੋਗੇ?
ਨਵਜੋਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਸੋਨੇ ਦਾ ਚਮਚਾ ਲੈ ਕੇ ਪੈਦਾ ਨਹੀਂ ਹੋਇਆ ਤੇ ਨਾ ਹੀ ਮੈਂ ਬਹੁਤ ਵੱਡੇ ਘਰਾਣੇ 'ਚ ਪੈਦਾ ਹੋਇਆ। ਮੈਂ ਮਜ਼ਦੂਰ ਦੇ ਘਰ ਪੈਦਾ ਹੋਇਆ।
ਲੱਗਦਾ ਹੈ ਕਿ ਦੋਨਾਂ ਪਾਸੇ ਜਿਹੜਾ ਆ ਉਹ ਤਾਲਮੇਲ ਮੈਨੇਜ ਹੋ ਜਾਏਗਾ ਕਿ ਪਰਮੇਸ਼ਵਰ ਦੇ ਵੀ ਕੰਮ ਤੇ ਜਿਹੜੀ ਹੁਣ ਤੁਹਾਨੂੰ ਚੇਅਰਮੈਨੀ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਇਸ ਵੇਲੇ ਈਸਾਈ ਕੌਮ ਦੇ ਉੱਘੇ ਲੀਡਰ ਨੇ, ਸੇਵਾਦਾਰ ਨੇ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਜਿਹੜੀ ਚੇਅਰਮੈਨੀ ਮਿਲੀ ਆ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਕ੍ਰਿਸਚੀਅਨ ਸਮਾਜ ਟੀਵੀ ਔਰ ਕਲਮ ਪੰਜਾਬੀ ਟੀਵੀ। ਸੋ ਦੋਸਤੋ, ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਖੜੇ ਹਾਂ ਸੈਂਟ ਫਰਾਂਸਿਸ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਪ੍ਰਧਾਨ ਗੌਰਵ ਜੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਸੋ ਗੱਲਬਾਤ ਕਰਨੀ ਚਾਹਾਂਗੇ ਕਿਉਂਕਿ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਕਿ ਉਹ ਸਮਾਜ ਸੇਵਾ ਦੇ ਜੋ ਕੰਮਾਂ ਨੂੰ ਕਰਦੇ ਨੇ ਔਰ ਜਿੰਨਾ ਮਸੀਹ ਭਾਈਚਾਰਾ ਉਹਨਾਂ ਨੂੰ ਪਿਆਰ ਕਰਦਾ ਆ, ਅਸੀਂ ਉਮੀਦ ਕਰਦੇ ਹਾਂ ਕਿ ਬੜੇ ਜੋਰਾਂ ਸ਼ੋਰਾਂ ਦੇ ਨਾਲ ਇੰਤਜ਼ਾਰ ਹੋਏਗਾ ਕਿ ਗੌਰਵ ਜੀ ਤੁਹਾਡੇ ਸਭਨਾਂ ਦੇ ਨਾਲ ਇਸ ਚੈਨਲ ਦੇ ਉੱਤੇ ਆ ਕੇ ਆਪਣੀ ਖੁਸ਼ੀ ਨੂੰ ਤੁਹਾਡੇ ਨਾਲ ਸਭਨਾਂ ਨਾਲ ਸਾਂਝਾ ਕਰ ਸਕਣ। ਤੋਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਆਓ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦਾ ਔਰ ਰੂਬਰੂ ਕਰਾਉਣਾ ਚਾਹੁੰਦਾ ਜਤਿੰਦਰ ਮਸੀਹ ਗੌਰਵ ਜੀ ਨੂੰ। ਗੌਰਵ ਜੀ, ਬਹੁਤ ਬਹੁਤ ਸਭ ਤੋਂ ਪਹਿਲਾਂ ਤੇ ਤੁਹਾਨੂੰ ਵਧਾਈ ਜੋ ਤੁਹਾਨੂੰ ਸਮਾਜ ਦੇ ਵੱਲੋਂ ਇੰਨੀ ਵੱਡੀ ਤੁਹਾਨੂੰ ਸਕਸੈਸ ਮਿਲੀ ਆ ਔਰ ਪਰਮੇਸ਼ਵਰ ਨੇ ਤੁਹਾਨੂੰ ਇੰਨਾ ਵੱਡਾ ਅਹੁਦਾ ਦਿੱਤਾ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਸੋ ਮੈਂ ਕਹਿਣਾ ਚਾਹੁੰਦਾ ਵੀ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸਭ ਤੇਰਾ। ਮੇਰੇ 'ਚ ਨਾ ਹੀ ਤੇ ਕੋਈ ਖੂਬੀ ਆ, ਨਾ ਹੀ ਤੇ ਮੇਰੇ 'ਚ ਕੋਈ ਲਿਆਕਤ ਆ। ਇਹ ਸਭ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਵਾ ਔਰ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਦਇਆ ਦੇ ਕਾਰਨ ਔਰ ਮੇਰੇ ਸਮੁੱਚੇ ਮਸੀਹ ਭਾਈਚਾਰੇ ਦੇ ਪਿਆਰ ਦੇ ਕਾਰਨ ਮੈਨੂੰ ਇਹ ਚੀਜ਼ ਜਿਹੜੀ ਆ ਚੇਅਰਮੈਨੀ ਮਿਲੀ ਆ ਔਰ ਮੈਂ ਬਹੁਤ ਧੰਨਵਾਦ ਕਰਦਾ ਸਮੁੱਚੇ ਮਸੀਹ ਭਾਈਚਾਰੇ ਦਾ।
ਜਿੰਨਾ ਵੀ ਮਸੀਹ ਭਾਈਚਾਰਾ ਆ, ਆਪਾਂ ਲੰਬੇ ਸਮੇਂ ਦੇ ਵਿੱਚ ਵੇਖਦੇ ਆ ਕਿਉਂਕਿ ਬਹੁਤ ਸਾਰੀਆਂ ਉਹਨਾਂ ਦੀਆਂ ਜ਼ਰੂਰਤਾਂ ਰਹੀਆਂ ਔਰ ਬਹੁਤ ਸਾਰੀਆਂ ਅੱਜ ਵੀ ਬਹੁਤ ਸਾਰੀਆਂ ਕਮੀਆਂ ਨੇ ਕੁਝ, ਔਰ ਲੱਗਦਾ ਕਿ ਹੁਣ ਪਰਮੇਸ਼ਵਰ ਨੇ ਵੱਡਾ ਅਹੁਦਾ ਦਿੱਤਾ ਤੇ ਜਿੰਨੀਆਂ ਉਹ ਰੁਕਾਵਟਾਂ ਸਭ ਦੂਰ ਹੋ ਜਾਣਗੀਆਂ।
ਨਵਜੋਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਸੋਨੇ ਦਾ ਚਮਚਾ ਲੈ ਕੇ ਪੈਦਾ ਨਹੀਂ ਹੋਇਆ ਤੇ ਨਾ ਹੀ ਮੈਂ ਬਹੁਤ ਵੱਡੇ ਘਰਾਣੇ 'ਚ ਪੈਦਾ ਹੋਇਆ। ਮੈਂ ਮਜ਼ਦੂਰ ਦੇ ਘਰ ਪੈਦਾ ਹੋਇਆ। ਮੈਂ ਮਿਡਲ ਕਲਾਸ ਫੈਮਿਲੀ 'ਚ ਪੈਦਾ ਹੋਇਆ। ਮੈਂ ਆਪਣੇ ਮਿਡਲ ਕਲਾਸ ਫੈਮਲੀਆਂ ਦੀ ਮਜਬੂਰੀਆਂ ਨੂੰ ਜਾਣਦਾ। ਸਾਡੇ ਲੋਕ ਭੱਠਿਆਂ ਤੇ ਕੰਮ ਕਰਨ ਵਾਲੇ ਨੇ, ਸਾਡੇ ਲੋਕ ਬਾਰਡਰ ਏਰੀਏ ਦੇ ਵਿੱਚ ਰਿਕਸ਼ਾ ਚਲਾਉਣ ਵਾਲੇ ਲੋਕ ਨੇ, ਸਬਜ਼ੀਆਂ ਵੇਚਣ ਵਾਲੇ ਲੋਕ ਨੇ। ਮੈਂ ਜਾਣਦਾ ਵੀ ਮੇਰੇ ਭਾਈਚਾਰੇ ਨੂੰ ਕਿੰਨੀ ਮੇਰੀ ਲੋੜ ਹੈ, ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਸੋ ਮੇਰੇ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਆ ਔਰ ਉਸ ਚੀਜ਼ਾਂ ਸਾਰੀਆਂ ਦਾ ਹੱਲ ਕੀਤਾ ਜਾਏਗਾ। ਪਿਛਲੇ ਸਮੇਂ ਦੇ ਵਿੱਚ ਜਿੱਦਾਂ ਤੁਸੀਂ ਦੇਖਿਆ ਵੀ ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਬਣਾ ਕੇ ਕੰਮ ਕਰਦੇ ਸਾਂ।
ਜਿਹੜੇ ਮਸੀਹ ਭਾਈਚਾਰੇ ਦਾ ਵਿਰੋਧ ਕਰਦੇ ਸੀ, ਉਹਨਾਂ ਦੇ ਪਰਚੇ ਵੀ ਦਰਜ ਕਰਵਾਏ ਕਾਫੀ ਤਰ੍ਹਾਂ ਦੇ। ਔਰ ਹੁਣ ਜਿਹੜੀ ਇਹ ਤਾਕਤ ਮਿਲੀ ਆ, ਇਹ ਪਰਮੇਸ਼ਵਰ ਨੇ ਦਿੱਤੀ ਹੈ। ਸਾਡੇ ਬਹੁਤ ਵੱਡੇ ਵੱਡੇ ਮੁੱਦੇ ਨੇ, ਜਿੱਦਾਂ ਸਾਡੇ ਕਬਰਸਤਾਨਾਂ ਦਾ ਬਹੁਤ ਵੱਡਾ ਮੁੱਦਾ ਵਾ। ਅਸੀਂ ਜਾਣਦੇ ਹਾਂ ਵੀ ਜਦੋਂ ਸਾਡੇ ਕਿਸੇ ਵੀ ਪਰਿਵਾਰ ਦਾ ਜੀ ਜਦੋਂ ਸਾਨੂੰ ਛੱਡ ਕੇ ਚਲਾ ਜਾਂਦਾ, ਉਹਨੂੰ ਦਫਨਾਉਣ ਦੀ ਜਿਹੜੀ ਰਸਮ ਹੁੰਦੀ ਹੈ, ਉਹ ਕੀਤੀ ਜਾਂਦੀ ਆ। ਔਰ ਜਦੋਂ ਦਫਨਾਉਣ ਦੀ ਰਸਮ ਹੁੰਦੀ ਹੈ ਤੇ ਸਾਡੇ ਕੋਲ ਕਬਰਸਤਾਨ ਨਹੀਂ ਸਾਨੂੰ ਲੱਭਦੇ। ਅਸੀਂ ਤਰਲੇ ਲੈਂਦੇ ਆ। ਅਸੀਂ ਬਹੁਤ ਜਗ੍ਹਾ ਤੇ ਸਾਡਾ ਮਸੀਹ ਭਾਈਚਾਰਾ ਜਿਹੜਾ ਵਾ ਜਾ ਕੇ ਰਿਕੁਐਸਟ ਵੀ ਕਰਦਾ ਤੇ ਨਹੀਂ ਜਗ੍ਹਾ ਜਿਹੜੀ ਮਿਲਦੀ। ਮੈਂ ਮਸੀਹ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਕਬਰਸਤਾਨ ਸ਼ਰਾਰਤੀ ਅਨਸਰਾਂ ਵੱਲੋਂ ਤੁਹਾਡੇ ਦੱਬੇ ਗਏ ਨੇ, ਉਹ ਛਡਾਏ ਜਾਣਗੇ ਔਰ ਜਿਨ੍ਹਾਂ ਤੇ ਬਹੁਤ ਜ਼ਿਆਦਾ ਗੰਦ ਕੂੜਾ ਪਿਆ ਵਾ ਕਬਰਸਤਾਨਾਂ ਦੇ ਵਿੱਚ, ਉਹਨਾਂ ਦਾ ਸੁੰਦਰੀਕਰਨ ਕਰਾਇਆ ਜਾਏਗਾ। ਉਹ ਜਿਹੜੇ ਕਬਰਸਤਾਨ ਨਹੀਂ ਆਪਣੇ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ ਹੈਗੇ, ਉਹ ਸੀਐਮ ਸਾਹਿਬ ਨਾਲ ਗੱਲ ਕਰਕੇ, ਪੰਜਾਬ ਸਰਕਾਰ ਨਾਲ ਗੱਲ ਕਰਕੇ ਉੱਥੇ ਨਵੇਂ ਵੀ ਬਣਾਏ ਜਾਣਗੇ। ਔਰ ਸਾਡੇ ਹੋਰ ਵੀ ਬੜੇ ਜ਼ਿਆਦਾ ਮੁੱਦੇ ਨੇ, ਕਮਿਊਨਿਟੀ ਹਾਲ ਸਾਨੂੰ ਚਾਹੀਦੇ ਨੇ, ਸਾਡੇ ਬੱਚਿਆਂ ਦੇ ਵਜ਼ੀਫੇ ਜਿਹੜੇ ਆ ਉਹਨਾਂ ਦੇ ਕੰਮ ਹੈਗੇ ਆ, ਜਿਹੜੇ ਸੈਂਟਰ ਸਰਕਾਰ ਦੀਆਂ ਕਈ ਸਕੀਮਾਂ ਜਿਹੜੀਆਂ ਮਿਨੋਰਟੀਜ਼ ਦੇ ਲਈ ਆਉਂਦੀਆਂ ਵਾ, ਉਹਨਾਂ ਨੂੰ ਬਹਾਲ ਕੀਤਾ ਜਾਏਗਾ। ਸੋ ਮੈਂ ਲਗਾਤਾਰ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ। ਮੈਂ ਕੁਰਸੀ ਤੇ ਬਹਿਣ ਵਾਲਾ ਬੰਦਾ ਨਹੀਂ ਹਾਂ। ਤੁਸੀਂ ਦੇਖਿਆ ਵੀ ਪਿਛਲੇ ਸਮੇਂ ਦੇ ਵਿੱਚ ਵੀ ਅਗਰ ਮੈਂ ਪ੍ਰਧਾਨਗੀ ਕਰਦਾ ਸਾਂ ਗਲੋਬਲ ਕ੍ਰਿਸਚੀਅਨ ਕਮੇਟੀ ਦੀ, ਤੇ ਤੁਸੀਂ ਮੈਨੂੰ ਮੇਰੇ ਆਫਿਸ 'ਚ ਘੱਟ ਔਰ ਲੋਕਾਂ 'ਚ ਜ਼ਿਆਦਾ ਦੇਖਦੇ ਸੀ। ਔਰ ਇਦਾਂ ਹੀ ਮੈਂ ਤੁਹਾਨੂੰ ਚੰਡੀਗੜ੍ਹ ਘੱਟ ਮਿਲਾਂਗਾ, ਲੋਕਾਂ 'ਚ ਜ਼ਿਆਦਾ ਮਿਲਾਂਗਾ। ਰੋਡ
ਗੌਰਵ ਜੀ, ਜ਼ਿੰਮੇਵਾਰੀ ਬੜੀ ਵੱਡੀ ਆ ਜਿਹੜੀ ਹੁਣ ਤੁਹਾਡੇ ਕੋਲ ਆ ਤੇ ਪਹਿਲਾਂ ਵੀ ਬੜੀ ਵੱਡੀ ਜ਼ਿੰਮੇਵਾਰੀ ਸੀ। ਲੱਗਦਾ ਆ ਕਿ ਦੋਨਾਂ ਪਾਸੇ ਜਿਹੜਾ ਆ ਉਹ ਤਾਲਮੇਲ ਮੈਨੇਜ ਹੋ ਜਾਏਗਾ ਕਿ ਪਰਮੇਸ਼ਵਰ ਦੇ ਵੀ ਕੰਮ ਤੇ ਜਿਹੜੀ ਹੁਣ ਤੁਹਾਨੂੰ ਚੇਅਰਮੈਨੀ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਕਰਨ ਕਰਾਵੇ ਆਪੇ ਆਪ, ਮਾਨਸ ਦੇ ਕੁਝ ਨਹੀਂ ਹੱਥ। ਸੋ ਮੇਰੇ ਹੱਥ 'ਚ ਕੁਝ ਨਹੀਂ, ਕਰਨਾ ਪਰਮੇਸ਼ਵਰ ਨੇ ਹੀ ਆ। ਪਹਿਲਾਂ ਵੀ ਪਰਮੇਸ਼ਵਰ ਨੇ ਕੀਤਾ, ਗਾਂਹ ਵੀ ਪਰਮੇਸ਼ਵਰ ਨੇ ਕਰਨਾ। ਉਹ ਸੋ ਮੇਰੇ ਕੋਲ ਇੱਕ ਟੀਮ ਬਹੁਤ ਵਧੀਆ, ਮੇਰੇ ਭਰਾ ਮੇਰੇ ਨਾਲ ਲੁਕਸ ਮਸੀਹ ਜੀ, ਬੰਟੀ ਅਜਨਾਲਾ ਜੀ, ਹੋਰ ਪੂਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ 23 ਜ਼ਿਲ੍ਹੇ ਆ, 23 ਜ਼ਿਲ੍ਹਿਆਂ 'ਚ ਮੇਰੀਆਂ ਜਿਹੜੇ ਮੇਰੇ ਗਲੋਬਲ ਕ੍ਰਿਸਚੀਅਨ ਕਮੇਟੀ ਦੀਆਂ ਟੀਮਾਂ ਵਾ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਟੀਮਾਂ ਸਾਡੀਆਂ ਬਣੀਆਂ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਮੇਰੀ ਟੀਮ ਬਹੁਤ ਐਕਟਿਵ ਹੈ। ਔਰ ਜਿਹੜੇ ਜ਼ਿੰਮੇਵਾਰੀ ਆ, ਇਦਾਂ ਦੀਆਂ ਜ਼ਿੰਮੇਵਾਰੀਆਂ ਹੋਰ ਵੀ ਪਰਮੇਸ਼ਵਰ ਪਾਵੇ ਤੇ ਅਸੀਂ ਨਿਭਾਉਂਦੇ ਰਵਾਂਗੇ। ਬਹੁਤ ਕਿਰਪਾ ਪਰਮੇਸ਼ਵਰ ਦੀ।
ਸਰ, ਇਸ ਸਮੇਂ ਤੁਹਾਡੇ ਕੋਲ ਅਹੁਦਾ ਜਿਹੜਾ ਆ, ਰਾਜ ਮੰਤਰੀ ਦਾ ਅਹੁਦਾ ਤੁਹਾਡੇ ਕੋਲ ਆ ਚੁੱਕਾ ਆ। ਮਸੀਹ ਭਾਈਚਾਰੇ ਲਈ ਪਹਿਲ ਦੇ ਆਧਾਰ ਦੇ ਉੱਤੇ ਕਿਹੜਾ ਕੰਮ ਕਰਨਾ ਚਾਹੋਗੇ?
ਹੋਰ ਬਹੁਤ ਸਾਰੇ ਮੁੱਦੇ ਨੇ ਸਾਡੇ, ਜਿੱਦਾਂ ਹੁਣ ਘੱਟ ਗਿਣਤੀ ਕਮਿਸ਼ਨ ਦੇ ਵਿੱਚ ਸਾਡੇ ਮੈਂਬਰ ਜਿਹੜੇ ਵੱਖ-ਵੱਖ ਕਮਿਊਨਿਟੀਆਂ ਤੋਂ ਅਸੀਂ ਲਏ ਆ, ਮੁਸਲਮਾਨ ਭਾਈਚਾਰੇ ਤੋਂ ਵੀ ਲਏ ਆ, ਜੈਨੀ ਭਰਾ ਵੀ ਮੇਰੇ ਨਾਲ ਮੇਰੀ ਮੈਂਬਰ ਸਾਹਿਬਾਨ ਹੈਗੇ ਆ, ਉਹਨਾਂ ਕੋਲ ਸਾਰਿਆਂ ਨਾਲ ਬੈਠ ਕੇ ਮੀਟਿੰਗ ਕਰਕੇ ਮੁੱਦੇ ਜਿਹੜੇ ਸੁਣੇ ਜਾਣਗੇ, ਜੋ ਸਾਡੇ ਧਿਆਨ 'ਚ ਵੀ ਹੈਗੇ ਆ, ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾਏਗਾ।
ਤੁਹਾਡੀ ਸਕਸੈਸ ਦਾ ਜਿਹੜਾ ਰਾਜ ਕੀ ਆ, ਤੁਹਾਡੀ ਸਫਲਤਾ?
ਮੇਰਾ ਰਾਜ ਸਿਰਫ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ। ਮੇਰੇ ਪੱਲੇ ਕੱਖ ਨਹੀਂ ਹੈ ਜੀ। ਮੇਰੇ ਕੋਲ ਸਿਰਫ ਪ੍ਰਭੂ ਯੀਸ਼ੂ ਮਸੀਹ ਆ ਔਰ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਨਰੂਲਾ ਜੀ ਆ, ਹੋਰ ਮੇਰੇ ਪੱਲੇ ਕੱਖ ਨਹੀਂ ਆ ਜੀ।
ਲਾਸਟ ਵਿੱਚ ਜਿੰਨਾ ਵੀ ਸਾਨੂੰ ਮਸੀਹ ਸਮਾਜ ਆ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮਸੀਹ ਸਮਾਜ ਦਾ ਪੂਰਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਨੇ ਮੇਰੇ ਤੇ ਅੱਜ ਤੱਕ ਵਿਸ਼ਵਾਸ ਕੀਤਾ ਔਰ ਗਾਂਹ ਵੀ ਮੇਰੇ ਤੇ ਵਿਸ਼ਵਾਸ ਕਰਨ। ਔਰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਰੇ ਮੇਰੇ ਨੌਜਵਾਨਾਂ ਨੂੰ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ ਔਰ ਜਿਹੜੇ ਸਾਡੇ 10 ਹੁਕਮ ਆ ਪਵਿੱਤਰ ਬਾਈਬਲ ਦੇ ਵਿੱਚ, ਉਹਨਾਂ ਨੂੰ ਫੋਲੋ ਕਰੋ।
ਜਦੋਂ ਤੁਸੀਂ ਉਹਨਾਂ ਨੂੰ ਫੋਲੋ ਕਰੋਗੇ, ਪਰਮੇਸ਼ਵਰ ਜ਼ਰੂਰ ਤੁਹਾਨੂੰ ਫਲਦਾਰ ਕਰੇਗਾ। ਧੰਨਵਾਦ।
ਬਹੁਤ ਧੰਨਵਾਦ। ਪ੍ਰਧਾਨ ਲੂਕਸ ਮਸੀਹ ਜੀ ਵੀ ਸਾਡੇ ਵਿੱਚ ਆ, ਮੌਜੂਦ ਆ, ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਜੋ ਪੰਜਾਬ ਦੇ ਪ੍ਰਧਾਨ ਨੇ। ਹਾਂਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sach Di Awaaz Channel.
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅੱਜ ਦੀ ਤਰੀਕ ਦੇ ਵਿੱਚ ਜੋ ਸਾਡੇ ਸਮਾਜ ਨੂੰ ਔਰ ਸਾਡੇ ਜੋ ਇਸ ਵੇਲੇ ਈਸਾਈ ਕੌਮ ਦੇ ਉੱਘੇ ਲੀਡਰ ਨੇ, ਸੇਵਾਦਾਰ ਨੇ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਜਿਹੜੀ ਚੇਅਰਮੈਨੀ ਮਿਲੀ ਆ, ਬੀਤੇ ਸਮੇਂ ਦੇ ਵਿੱਚ ਰਿਪੋਰਟ ਕਾਰਡ ਸਭ ਜਨਤਾ ਕੋਲ ਹੈਗਾ, ਉਹਦੇ ਨਾਲੋਂ 100% ਹੋਰ ਰਿਜ਼ਲਟ ਜਿਹੜਾ ਪੋਜ਼ਿਟਿਵ ਕਰਕੇ ਦੇਵਾਂਗੇ ਆਪਣੀ ਕੌਮ ਨੂੰ।
ਜਦੋਂ ਦਾ ਗੌਰਵ ਜੀ ਚੇਅਰਮੈਨ ਦੇ ਅਹੁਦੇ ਤੇ ਆਏ ਆ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿੜ ਗਏ ਆ, ਕੀ ਕਾਰਨ ਮੰਨਦੇ ਹੋ?
ਇਹ ਜਿਹੜਾ ਪਰਮੇਸ਼ਰ ਦੀ ਗ੍ਰੇਸ ਆ ਔਰ ਲੋਕਾਂ ਦਾ ਪਿਆਰ ਆ ਔਰ ਕੰਮ ਕੀਤਾ ਜਿਹੜਾ ਕੌਮ ਦੇ ਲਈ, ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਰਿਜ਼ਲਟ ਕੱਢ ਕੇ ਲੋਕਾਂ ਨੂੰ ਦਿੱਤਾ, ਉਹੀ ਸਾਰਾ ਪਿਆਰ ਦਰਸਾਉਂਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਵਿੱਚ ਮਸੀਹ ਸਮਾਜ ਨੂੰ?
ਜਿਸ ਤਰ੍ਹਾਂ ਬੀਤੇ ਸਮੇਂ ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਕੰਮ ਕਰਕੇ ਲੋਕਾਂ ਨੂੰ ਦਿਖਾਇਆ ਆ, ਕੌਮ ਨੂੰ ਦਿਖਾਇਆ, ਤੇ ਉਸੇ ਤਰ੍ਹਾਂ ਅਸੀਂ ਕੰਮ ਕਰਦੇ ਰਵਾਂਗੇ ਔਰ ਲਗਾਤਾਰ ਸਾਡੇ ਪ੍ਰਧਾਨ ਦੇ ਲਈ, ਸਾਡੇ ਸੰਗਠਨ ਦੇ ਲਈ, ਸਾਡੇ ਚੇਅਰਮੈਨ ਸਾਹਿਬ ਦੇ ਲਈ ਦੁਆਵਾਂ ਕਰਦੇ ਰਵਾਂਗੇ।
ਬਹੁਤ ਬਹੁਤ।